ਤੇ ਸਰ, ਸਾਡੀ ਜੀ ਭੈਣ ਦਾ ਰਾਵਲਪਿੰਡੀ ਵਿਆਹ ਹੋਇਆ ਸੀਗਾ ਜੀ ਉਹਨਾਂ।
ਪਤੀ ਦੇ ਉੱਤੇ ਚਾਚੀ ਦੇ ਨਾਲ ਅਫੇਅਰ ਹੋਣ ਦਾ ਸ਼ੱਕ ਸੀ, ਜਿਸ ਦੇ ਚੱਲਦਿਆਂ ਸਹੁਰਿਆਂ ਨੇ ਵਿਆਹੁਤਾ ਨੂੰ ਜ਼*ਹਿਰ ਦੇ ਕੇ ਉਸ ਦਾ ਕ*ਤ*ਲ ਕਰ ਦਿੱਤਾ। ਤਾਂ ਦੱਸ ਦਈਏ ਕਿ ਫਗਵਾੜਾ ਦੇ ਵਿੱਚ ਸਹੁਰਾ ਪਰਿਵਾਰ ਦੇ ਵੱਲੋਂ ਇੱਕ ਵਿਆਹੁਤਾ ਦਾ ਕ*ਤ*ਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਤਾਂ ਪੇਕੇ ਵਾਲਿਆਂ ਦਾ ਆਰੋਪ ਹੈ ਕਿ ਸਹੁਰਿਆਂ ਨੇ 30 ਦਿਨਾਂ ਪਹਿਲਾਂ ਮਾਰਕੁੱਟ ਕੀਤੀ ਹੈ, ਫਿਰ ਜ਼ਹਿਰੀਲੀ ਦਵਾਈ ਦੇ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ। ਵਿਆਹੁਤਾ ਦੇ ਪਤੀ ਸਣੇ ਚਾਰ ਲੋਕਾਂ ਤੇ ਮਾਮਲਾ ਦਰਜ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਵਿਆਹੁਤਾ ਨੂੰ ਪਤੀ ਤੇ ਚਾਚੀ ਦੇ ਨਾਲ ਅਫੇਅਰ ਹੋਣ ਦਾ ਸ਼ੱਕ ਸੀ। ਦੋਵਾਂ ਦੀ ਚੈਟ ਵੀ ਪੜੀ ਸੀ, ਜਿਸ ਤੋਂ ਬਾਅਦ ਉਹਨਾਂ 'ਚ ਝਗੜਾ ਚੱਲ ਰਿਹਾ ਸੀ ਤੇ ਵਿਆਹੁਤਾ ਦੀ ਪਛਾਣ ਮੁਸਕਾਨ ਦੇ ਤੌਰ ਤੇ ਹੋਈ ਹੈ ਤੇ ਇਸੇ ਮਾਮਲੇ ਦੇ ਵਿੱਚ ਜਿਹੜਾ ਉਸ ਦਾ ਪਤੀ ਤੇ ਹੋਰ ਦੋਸ਼ੀ ਨੇ, ਉਹ ਫਰਾਰ ਦੱਸ ਰਹੇ ਨੇ। ਤੇ ਇਸੇ ਮਾਮਲੇ ਦੇ ਵਿੱਚ ਵਿਆਹੁਤਾ ਦਾ ਪਤੀ ਤੇ ਬਾਕੀ ਦੋਸ਼ੀ ਫਰਾਰ ਦੱਸੇ ਜਾ ਰਹੇ ਨੇ। ਉਧਰ ਪੇਕੇ ਪਰਿਵਾਰ ਦੇ ਵੱਲੋਂ ਮ੍ਰਿਤਕ ਦੇਹ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਦੋਸ਼ੀ ਫੜਿਆ ਨਹੀਂ ਜਾਂਦਾ, ਉਹਨਾਂ ਦੇ ਵੱਲੋਂ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ।
ਮੇਰਾ ਨਾਮ ਲਖਵੀਰ ਕੁਮਾਰ ਹੈ ਜੀ।
ਅੱਜ ਰਾਵਲਪਿੰਡੀ ਥਾਣੇ ਦੇ ਬਾਹਰ ਆਏ ਆ, ਕੀ ਮਾਮਲਾ ਕੀ ਹੈ?
ਸਰ, ਸਾਡੀ ਭਤੀਜੀ ਸੀਗੀ, ਰਾਵਲਪਿੰਡੀ ਵਿਆਹੀ ਹੋਈ ਸੀਗੀ, ਠੀਕ ਹੈ ਜੀ। ਉਹਦੇ ਵਿਆਹ ਨੂੰ ਲਗਭਗ 4 ਸਾਲ ਹੋ ਚੱਲੇ, 3.5 4 ਸਾਲ ਹੋ ਗਏ ਆ। ਉਹਦਾ ਜਿਹੜਾ ਘਰ ਵਾਲਾ ਸਨੀ, ਉਹਦੀ ਆਪਣੀ ਚਾਚੀ ਨਾਲ ਨਜਾਇਜ਼ ਸੰਬੰਧ ਸੀਗੇ ਉਹਦੇ। ਉਹ ਕੁੜੀ ਨੇ ਦੋ ਤਿੰਨ ਵਾਰੀ ਉਹਨੂੰ ਦੇਖਿਆ, ਠੀਕ ਹੈ ਜੀ। ਉਹਨੇ ਰੰਗੇ ਹੱਥੀਂ ਫੜਿਆ, ਉਹਨੂੰ ਸਮਝਾਇਆ ਵੀ ਉਹ ਫਰਕ ਹਟ ਜਾਊਗਾ, ਉਹ ਨਹੀਂ ਹਟਿਆ, ਠੀਕ ਹੈ ਜੀ। ਪਰਸੋਂ ਦੀ ਦਿਨ ਉਹ ਇਹਨਾਂ ਦੀ ਫੇਰ ਆਪਸ 'ਚ ਝਗੜਾ ਹੋਇਆ ਇਸੇ ਗੱਲ ਨੂੰ ਲੈ ਕੇ। ਉਹ ਕੁੜੀ ਨੂੰ ਲੈ ਕੇ ਗਿਆ ਸਾਈਡ ਤੇ ਮੋਟਰ ਤੇ, ਠੀਕ ਹੈ ਜੀ। ਉਹਦੇ ਸਿਰ 'ਚ ਇੱਟਾਂ ਮਾਰੀਆਂ ਨਹੀਂ, ਦੋ ਤਿੰਨ ਜਣੇ ਰਲ ਕੇ ਉਹਨੂੰ ਦਵਾਈ ਪਿਲਾਈ, ਠੀਕ ਹੈ ਜੀ। ਇਸ ਕਰਕੇ ਉਹਦੀ ਡੈਥ ਹੋ ਗਈ ਕੱਲ।
ਤੇ ਕੁੜੀ ਦੀ ਮੈਰਿਜ ਹੋਈ ਨੂੰ ਕਿੰਨਾ ਸਮਾਂ ਹੋ ਗਿਆ ਸੀ?
3.5 4 ਸਾਲ ਹੋ ਗਏ ਲਗਭਗ।
ਤੇ ਕੋਈ ਗੱਲਬਾਤ ਵੀ ਸੀ ਉਹਦੀ ਕੁੜੀ ਨਾਲ, ਆਪਣੇ ਮੁੰਡੇ ਦੀ, ਜਿਹੜਾ ਮੁੰਡਾ ਸਣੀ ਨਾਲ ਵਿਆਹਿਆ ਹੈ?
ਹਾਂਜੀ, ਇਹਦੀ ਚਾਚੀ ਨਾਲ ਗੱਲ ਸੀ ਉਹਦੀ ਨਾਲ। ਹਾਂਜੀ, ਜਿਹੜਾ ਸਨੀ ਸੀ ਨਾ, ਉਹਦੀ ਉਹ ਆਪਣੀ ਚਾਚੀ ਨਾਲ ਨਜਾਇਜ਼ ਸੰਬੰਧ ਸੀਗੇ। ਇਸ ਕੁੜੀ ਨੂੰ ਪਤਾ ਲੱਗ ਗਿਆ ਸੀ ਹਨਾ। ਸਾਡੇ ਕੋਲ ਚੈਟ ਦੇ ਪ੍ਰੂਫ ਵੀ ਹੈਗੇ, ਸਾਰਾ ਕੁਝ ਸਾਡੇ ਕੋਲ ਹੈਗਾ ਆ।
ਮੋਬਾਈਲ ਤੇ ਚੈਟ ਫੜ ਲਈ।
ਮਾਮਲਾ ਪ੍ਰਸ਼ਾਸਨ ਦੇ ਧਿਆਨ ਚ ਹੈ ਜੀ?
ਹਾਂਜੀ, ਹੁਣ ਧਿਆਨ 'ਚ ਲਿਆਂਦਾ। ਪਹਿਲਾਂ ਸੁਣਵਾਈ ਨਹੀਂ ਕਰਦੇ ਸੀ, ਤਾਂ ਹੀ ਸਾਨੂੰ ਇਹ ਚੀਜ਼ਾਂ ਕਰਨੀਆਂ ਪਈਆਂ।
ਲੜਕੀ ਦੀ ਬੋਡੀ ਲੈ ਕੇ ਇੱਥੇ ਰਾਵਲਪਿੰਡੀ ਥਾਣੇ ਆਏ ਆ।
ਹਾਂਜੀ।
ਕੀ ਹੁਣ ਐਸਐਚਓ ਸਾਹਿਬ ਨਾਲ ਗੱਲਬਾਤ?
ਐਸਐਚਓ ਸਾਹਿਬ ਹੁਣ ਸਾਨੂੰ ਯਕੀਨ ਦਿਵਾ ਰਹੇ ਆ ਵੈਸੇ ਵੀ ਅਸੀਂ ਪਰਚਾ ਦਰਜ ਕਰਾਂਗੇ, ਪਰ ਫਿਲਹਾਲ ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ ਆ। ਅੱਗੇ ਦੇਖਦੇ ਆ, ਜੇ ਇੱਕ ਅੱਧੇ ਘੰਟੇ ਦੇ ਵਿੱਚ ਹੁੰਦੀ ਆ ਠੀਕ ਆ, ਨਹੀਂ ਤਾਂ ਅਸੀਂ ਇੱਥੋਂ ਜਾਣਾ ਨਹੀਂ।
ਜਿਹੜੀ ਬੋਡੀ ਆ, ਉਹ ਸਿਵਲ ਹਸਪੀਟਲ ਵਿੱਚ ਆ ਜਾਂ ਥਾਣੇ ਦੇ ਬਾਹਰ ਆ?
ਥਾਣੇ ਦੇ ਬਾਹਰ ਆ। ਹਾਂਜੀ, ਥਾਣੇ ਦੇ ਬਾਹਰ ਐਂਬੂਲੈਂਸ ਖੜੀ ਹੋਈ ਆ, ਬੋਡੀ ਉਹਦੇ ਵਿੱਚ ਰੱਖੀ ਹੋਈ ਆ ਅਸੀਂ।
ਹਾਂਜੀ ਭਾਜੀ, ਮੈਂ ਰੀਟਾ, ਐਕਸ ਕਾਉਂਸਲਰ ਆ। ਤੇ ਇਹ ਮਾਮਲਾ ਭਾਜੀ ਮੇਰੇ ਮਹੱਲੇ ਦਾ ਆ ਜੀ। ਇਹ ਮਹੱਲੇ ਦੀ ਕੁੜੀ ਆ ਫਗਵਾੜੇ ਸ਼ਾਮ ਨਗਰ ਦੀ। ਇਹ ਕੁੜੀ ਰਾਵਲਪਿੰਡੀ 'ਚ ਵਿਆਹੀ ਸੀਗੀ, 2.5 ਸਾਲ ਹੋ ਗਏ ਵਿਆਹ ਹੋਏ ਨੂੰ।
ਤੇ ਜਿਹੜਾ ਇਹ ਮਾਮਲਾ ਹੁਣ ਮੂਹਰੇ ਆਇਆ ਆ, ਇਹ ਪਤਾ ਲੱਗਾ ਆ ਵੀ ਜਿਹੜਾ ਮੁੰਡਾ ਸਨੀ ਆ, ਉਹਦੇ ਆਪਣੀ ਚਾਚੀ ਦੇ ਨਾਲ ਨਜਾਇਜ਼ ਸੰਬੰਧ ਸੀਗੇ ਤੇ ਕੁੜੀ ਨੇ ਕਾਫੀ ਵਾਰੀ ਕਿਹਾ ਵੀ ਆ, ਘਰਦਿਆਂ ਨੇ ਵੀ ਸਮਝਾਇਆ, ਪਰ ਉਹ ਹਟਿਆ ਨਹੀਂ ਹੈਗਾ। ਹੁਣ ਜਿਹੜੀ ਹੋਈ ਆ, ਪਰਸੋਂ ਕੁੜੀ ਨੇ ਦਵਾਈ ਖਾਧੀ ਆ, ਇਹ ਨਹੀਂ ਪਤਾ ਉਹਨੇ ਖਾਧੀ ਆ ਖਿਲਾਈ ਆ ਉਹਨੂੰ, ਕਿਉਂਕਿ ਉਹਨੂੰ ਕੁੜੀ ਨੂੰ ਕੁੱਟਿਆ ਵੀ ਗਿਆ ਆ ਤੇ ਬਾਅਦ ਚ ਦਵਾਈ ਖਿਲਾਈ ਗਈ ਆ, ਇਹਦਾ ਕੋਈ ਪਤਾ ਨਹੀਂ ਹੈਗਾ। ਪਰ ਇਹ ਆ ਵੀ ਕੁੜੀ ਨਾਲ ਜ਼ਬਰਦਸਤੀ ਤਾਂ ਹੋਈ ਆ। ਤੇ ਮੈਂ ਤਾਂ ਇਹ ਕਹੂੰਗੀ ਵੀ ਅੱਜ ਇਹਦੀ ਪਹਿਲਾਂ 2-3 ਦਿਨ ਹੋ ਗਏ ਕੋਈ ਸੁਣਵਾਈ ਨਹੀਂ, ਉਹਦੇ ਘਰਦਿਆਂ ਨੇ ਕੋਈ ਕਾਰਵਾਈ ਨਹੀਂ, ਕੁਛ ਨਹੀਂ ਹੋਇਆ ਹੈਗਾ। ਪ੍ਰਸ਼ਾਸਨ ਅੱਗੇ ਇਹੀ ਆ ਵੀ ਜੋ ਵੀ ਕਾਰਵਾਈ ਬਣਦੀ ਆ, ਮੁੰਡੇ ਨੂੰ ਤੇ ਉਹਦੀ ਚਾਚੀ ਨੂੰ ਅਰੈਸਟ ਕੀਤਾ ਜਾਵੇ।
ਤੇ ਮਾਮਲਾ ਪੁਲਿਸ ਦੇ ਧਿਆਨ 'ਚ ਹੈ?
ਮਾਮਲਾ ਪੁਲਿਸ ਦੇ ਧਿਆਨ 'ਚ ਸੀਗਾ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਜੇ ਸਾਰੇ ਮਹੱਲੇ ਵਾਸੀਆਂ ਨੇ ਰਲ ਕੇ ਜਿਹੜੀ ਕਾਰਵਾਈ ਕੀਤੀ ਆ, ਉਹਦੇ ਥਰੂ ਹੁਣ ਅਸੀਂ ਸਾਰੇ ਰਾਵਲਪਿੰਡੀ ਆਏ ਆ। ਹੁਣ ਸਾਡੀ ਸੁਣਵਾਈ ਹੋਈ ਆ, ਹੁਣ ਅੰਦਰ ਕੰਪਲੇਂਟ ਦਰਜ ਹੋ ਰਹੀ ਆ ਤੇ ਬਾਕੀ ਦੇਖੋ ਮਹੱਲਾ ਵਾਸੀ ਜਿਹੜੇ ਆ ਵੀ ਕੀ ਇਹ ਹੁੰਦਾ ਆ ਜਾਂ ਪ੍ਰਸ਼ਾਸਨ ਕੀ ਕਰਦਾ ਆ। ਜੇ ਪ੍ਰਸ਼ਾਸਨ ਨੇ ਕੁਛ ਵੀ ਨਾ ਕੀਤਾ, ਫਿਰ ਮਹੱਲਾ ਜੋ ਵੀ ਆ ਘਰ ਦੇ ਪਰਿਵਾਰ ਨਾਲ ਕਰਕੇ ਫਿਰ ਜੋ ਕਾਰਵਾਈ ਹੋਊਗੀ ਹੋਊਗੀ।
ਤੇ ਕੁੜੀ ਦੀ ਮੈਰਿਜ ਹੋਈ ਨੂੰ ਕਿੰਨਾ ਸਮਾਂ ਹੋ ਗਿਆ?
2.5 ਸਾਲ ਹੋ ਗਏ ਭਾਜੀ, 2.5 ਸਾਲ।
ਹੈਂ?
ਹਸਪਤਾਲ ਦੇ ਵਿੱਚ ਲੜਕੀ ਨਾਲ ਪਰਿਵਾਰ ਦੀ ਕਿਸੇ ਦੀ ਕੋਈ ਗੱਲਬਾਤ ਹੋਈ ਸੀ ਜਦੋਂ ਲੈ ਕੇ?
ਹਾਂਜੀ, ਘਰਦਿਆਂ ਨੂੰ ਉਹਨਾਂ ਨੇ ਦੱਸਿਆ ਸੀਗਾ, ਪਰ ਘਰਦਿਆਂ ਨੇ ਸਮਝਾਇਆ, ਮੁੰਡੇ ਨੂੰ ਵੀ ਸਮਝਾਇਆ ਵੀ ਚਲੋ ਕੋਈ ਗੱਲ ਨਹੀਂ, ਹਟ ਜਾਏਗਾ, ਸਾਰਾ ਕੁਝ ਹੋ ਜਾਏਗਾ। ਪਰ ਕੁੜੀ ਨੇ ਵੀ ਪਰ ਸਮਝਾਇਆ, ਪਰ ਉਹ ਨਹੀਂ ਹਟਿਆ। ਲਾਸਟ ਟਾਈਮ ਕਹਿੰਦੇ ਉਸ ਦਿਨ ਲੜਾਈ ਹੋਈ ਆ, ਫਿਰ ਉਹ ਗੱਲਾਂ ਕਰਦਾ ਸੀ ਆਪਣੀ ਉਹਨਾਂ ਚਾਚੀ ਦੇ ਨਾਲ, ਜਿਹਦੇ ਕਰਕੇ ਇਹਨਾਂ ਦੀ ਗੱਲਬਾਤ ਹੋਈ।
ਕਿੰਨੇ ਦਿਨ ਤੋਂ ਹੁਣ ਹੋਈ ਸਾਰੀ ਘਟਨਾ, ਕਿਦੋਂ ਦਵਾਈ ਖਵਾਈ?
3 ਦਿਨ ਹੋ ਗਏ, 3 ਦਿਨ ਹੋ ਗਏ ਭਾਜੀ, ਕੱਲ ਕੁੜੀ ਦੀ ਡੈਥ ਹੋਈ ਆ।
ਤੇ ਉਸ ਤੋਂ ਪਹਿਲਾਂ ਪੁਲਿਸ ਦੇ ਧਿਆਨ 'ਚ ਮਾਮਲਾ ਲਿਆਂਦਾ ਸੀ ਸਾਰਾ ਤੁਸੀਂ ਜਦੋਂ?
ਅੱਜ ਨਹੀਂ ਭਾਜੀ, ਪਹਿਲਾਂ ਨਹੀਂ ਲਿਆਂਦਾ ਸੀਗਾ ਇਹ ਮਾਮਲਾ। ਪਹਿਲਾਂ ਇਹੀ ਸੀਗਾ ਵੀ ਚਲੋ ਸ਼ਾਂਤੀ ਨਾਲ ਨਿਬੜ ਜੇ ਜਾਂ ਕੁਛ ਵੀ, ਬਹੁਤ ਕੁਛ ਹੋਇਆ ਜੀ ਫੈਮਿਲੀ 'ਚ, ਤੁਹਾਨੂੰ ਪਤਾ। ਪਰ ਇਹੀ ਆ ਵੀ ਪ੍ਰਸ਼ਾਸਨ ਤੋਂ ਮੰਗ ਆ ਵੀ ਜਿਹੜੀ ਵੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ।
ਕੀ ਨਾਮ ਆਪਣਾ?
ਮੇਰਾ ਨਾਂ ਜੀ ਬਲਵਿੰਦਰ ਬੋਧ, ਮੈਂ ਅੰਬੇਡਕਰ ਸੈਨਾ ਮੂਲ ਨਿਵਾਸੀ ਤੋਂ ਦੁਆਬਾ ਪ੍ਰਧਾਨ। ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਅੱਜ ਅਸੀਂ ਸਾਰੇ ਜਿੰਨੇ ਵੀ ਸਾਡੇ ਅਸੀਂ ਦੁੱਖ ਦੀ ਘੜੀ ਵਿੱਚ ਥਾਣਾ ਰਾਵਲਪਿੰਡੀ ਵਿੱਚ ਸਾਰੇ ਇਕੱਠੇ ਹੋਏ ਆ, ਕਿਉਂਕਿ ਸਾਡੇ ਸਮਾਜ ਦੀ ਇੱਕ ਧੀ ਜਿਹੜੀ ਆਪਣੇ ਸ਼ਾਮ ਨਗਰ ਤੋਂ ਸੀਗੀ, ਸਾਡੇ ਸਮਾਜ ਦੀ ਧੀ ਜਿਸ ਦਾ ਨਾਮ ਮੁਸਕਾਨ ਸੀਗਾ ਔਰ ਜਿਹੜੀ ਰਾਵਲਪਿੰਡੀ ਵਿਆਹੀ ਸੀਗੀ, ਔਰ ਉਸ ਕੁੜੀ ਨਾਲ ਜਿਹੜਾ ਉਸਦਾ ਹਸਬੈਂਡ ਸੀਗਾ ਜਿਹੜਾ ਸਨੀ, ਉਸਨੇ ਉਹ ਜਿਹੜਾ ਸਨੀ ਸੀਗਾ ਉਹ ਕਰੈਕਟਰਲੈਸ ਬੰਦਾ ਸੀਗਾ। ਉਹ ਕਰੈਕਟਰਲੈਸ ਹੋਣ ਦੇ ਨਾਤੇ ਜਿਹੜੀ ਕੁੜੀ ਸੀਗੀ ਮੁਸਕਾਨ, ਉਸਨੇ ਉਹਦੀ ਜਿਹੜੀ ਮੋਬਾਈਲ ਦੀ ਚੈਟ ਜਾਂ ਉਹਦੀਆਂ ਜਿਹੜੀਆਂ ਵੀਡੀਓ ਦੇਖ ਲਈਆਂ ਸੀਗੀਆਂ। ਤਾਂ ਜਦੋਂ ਉਸਨੇ ਮੁਸਕਾਨ ਨੇ ਇਸ ਦਾ ਵਿਰੋਧ ਕੀਤਾ ਤਾਂ ਜਿਹੜਾ ਸਨੀ ਸੀਗਾ ਤਾਂ ਉਸਨੇ ਪਹਿਲਾਂ ਉਸ ਦੇ ਸਿਰ 'ਚ ਕੋਈ ਚੀਜ਼ ਨਾਲ ਵਾਰ ਕੀਤਾ, ਜਿਹੜਾ ਕੁੜੀ ਬੇਹੋਸ਼ ਹੋਈ। ਤਾਂ ਫਿਰ ਜਿਹੜਾ ਸਨੀ ਸੀਗਾ ਇਸਨੇ ਉਸ ਬੇਹੋਸ਼ ਕੁੜੀ ਦੇ ਮੂੰਹ 'ਚ ਧੱਕੇ ਨਾਲ ਕੋਈ ਜ਼ਹਿਰੀਲੀ ਪੁਆਇਜ਼ਨ ਵਗੈਰਾ ਉਹਨੂੰ ਦੇ ਦਿੱਤੀ ਗਈ। ਔਰ ਜਿਹੜੀ ਕੁੜੀ ਆ ਵਿਚਾਰੀ ਸਾਡੇ ਸਮਾਜ ਦੀ ਪੜ੍ਹੀ ਲਿਖੀ ਕੁੜੀ, ਆਈਲੈਟਸ ਕਲੀਅਰ ਸੀਗੀ, ਉਹ ਸਾਡੇ ਸਮਾਜ ਦੀ ਧੀ ਜਿਹੜੀ ਉਹਨੂੰ ਪੁਆਇਜ਼ਨ ਨਾਲ ਉਸਦੀ ਮੌਤ ਹੋ ਗਈ। ਔਰ ਅੱਜ ਬੜੇ ਸ਼ਰਮ ਦੀ ਗੱਲ ਆ ਬਈ ਅਸੀਂ ਅੱਜ ਜਿਹੜੀ ਸਾਡੇ ਸਮਾਜ ਦੀ ਧੀ, ਜਿਹੜੀ ਇਸ ਸਰੀਰਕ ਤੌਰ ਤੇ ਸਾਡੇ ਵਿੱਚ ਇਸ ਸੰਸਾਰ ਵਿੱਚ ਨਹੀਂ ਰਹੀ, ਉਸ ਦਾ ਇਨਸਾਫ ਲੈਣ ਲਈ ਵੀ ਅਸੀਂ ਐਂਬੂਲੈਂਸ ਵਿੱਚ ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਕਦੀ ਆਪਣੇ ਜੀਟੀ ਰੋਡ ਉੱਪਰ ਜਾਂ ਕਦੀ ਕਿਤੇ ਰੱਖ ਕੇ ਉਹਦਾ ਇਨਸਾਫ ਲੈਣ ਲਈ ਗੁਹਾਰ ਲਗਾ ਰਹੇ ਆ। ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਵੀ ਜਿਹੜੀ ਮੁਸਕਾਨ ਆ, ਉਸ ਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ। ਜਿਹੜਾ ਸਨੀ ਆ ਜਾਂ ਉਸਦੇ ਜਿਹੜੇ ਨਾਲ ਉਹਦੇ ਹਮ ਖਿਆਲ ਜਿਹੜੇ ਦੋਸਤ ਆ, ਉਹਦੇ ਇਸ ਸਾਜ਼ਿਸ਼ ਵਿੱਚ ਜਿਹੜੇ ਉਸਦੇ ਨਾਲ ਸੀਗੇ, ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਵਿੱਚ ਸਿੱਟਿਆ ਜਾਵੇ। ਅਸੀਂ ਪ੍ਰਸ਼ਾਸਨ ਨੂੰ 24 ਘੰਟਿਆਂ ਦਾ ਟਾਈਮ ਦਿੰਦੇ ਆ, ਜੇ ਅਗਰ ਦੋਸ਼ੀ ਜੇਲ੍ਹ ਵਿੱਚ ਨਾ ਸਿੱਟੇ ਗਏ ਤਾਂ ਅਸੀਂ ਆਪਣੀ ਅਗਲੀ ਰਣਨੀਤੀ ਸਾਰੇ ਸਮਾਜ ਨਾਲ, ਸਾਰੇ ਭਾਈਚਾਰੇ ਨਾਲ ਤਿਆਰ ਕਰਕੇ, ਚਾਹੇ ਸਾਨੂੰ ਸੜਕਾਂ ਤੇ ਆਉਣਾ ਪਵੇ, ਅਸੀਂ ਆਪਣੀ ਅਗਲੀ ਰਣਨੀਤੀ ਲੈ ਕੇ ਸੜਕਾਂ ਤੇ ਉਤਰਨ ਲਈ ਵੀ ਤਿਆਰ ਆ।
ਕਿੰਨਾ ਸਮਾਂ ਹੋ ਗਿਆ ਜੀ ਸ਼ਾਦੀ ਨੂੰ ਇਹਨਾਂ ਦੀ?
ਸ਼ਾਦੀ ਹੋਈ ਨੂੰ 2.25 ਤੋਂ 2.5 ਸਾਲ ਹੋ ਚੱਲੇ ਆ ਜੀ।
ਹੁਣ ਐਸਐਚਓ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੈ? ਕੀ ਗੱਲਬਾਤ?
ਐਸਐਚਓ ਸਾਹਿਬ ਨਾਲ ਗੱਲ ਹੋਈ ਹੈ। ਐਸਐਚਓ ਸਾਹਿਬ ਕਹਿੰਦੇ ਤੁਹਾਨੂੰ ਅਸੀਂ ਜਿਹੜੀ ਐਫਆਈਆਰ ਦੀ ਕਾਪੀ ਆ, ਉਹ ਤੁਹਾਨੂੰ 20-25 ਮਿੰਟ ਵਿੱਚ ਤੁਹਾਨੂੰ ਫੜਾ ਦੇਵਾਂਗੇ।
ਪੋਸਟਮਾਰਟਮ ਵਗੈਰਾ ਹੋ ਗਿਆ ਜਾਂ?
ਪੋਸਟਮਾਰਟਮ ਤੁਹਾਨੂੰ ਦੱਸ ਰਹੇ ਆ ਜੀ, ਅਗਰ ਦੋਸ਼ੀ 24 ਘੰਟਿਆਂ ਵਿੱਚ ਪੁਲਿਸ ਪ੍ਰਸ਼ਾਸਨ ਨੇ ਨਾ ਫੜੇ ਤਾਂ ਅਸੀਂ ਆਪਣੀ ਜਿਹੜੀ ਅਗਲੀ ਰਣਨੀਤੀ ਉਹ ਬਣਾਵਾਂਗੇ।
ਮੇਰਾ ਨਾਮ ਸੁਖਵਿੰਦਰ ਹੈ ਜੀ, ਡਾਕਟਰ ਸੁਖਵਿੰਦਰ, ਡਾਕਟਰ ਸੁਖਵਿੰਦਰ ਜੀ।
ਕੀ ਨਾਂ ਜੀ ਆਪਣਾ? ਹਾਂਜੀ ਸੁਖਵਿੰਦਰ ਜੀ, ਕਿਹੜੇ ਪਿੰਡ ਆਪਣੇ ਪਿੰਡ ਤੋਂ?
ਮਹੱਲਾ ਸ਼ਾਮ ਨਗਰ ਸ਼ਿਵਪੁਰੀ ਤੋਂ ਜੀ।
ਹਾਂ, ਕੀ ਇਹ ਮਾਮਲਾ ਕੀ ਜਿਹੜਾ ਇੱਕ ਆਪਣਾ ਧਰਨੇ ਵਗੈਰਾ ਦਾ ਵਾ?
ਮਾਮਲਾ ਇਹ ਹੈ ਜੀ, ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਸਾਡੇ ਮਹੱਲੇ ਦੀ ਜੋ ਧੀ ਆ, ਇਹ ਪਿੰਡ ਰਾਵਲਪਿੰਡੀ ਵਿਖੇ ਵਿਆਹੀ ਆ। 2-2.5 ਸਾਲ ਤੋਂ ਵਿਆਹੀ ਸੀ। ਉਹਨਾਂ ਦੇ ਘਰ ਦੇ ਵਿੱਚ ਕੋਈ ਮਾਮੂਲੀ ਝਗੜਾ ਵਗੈਰਾ ਹੋਇਆ ਸੀਗਾ। ਝਗੜੇ ਤੋਂ ਉਪਰੰਤ ਉਹਨਾਂ ਨੇ ਕੋਈ ਆਪਸੀ ਉਹਨਾਂ ਦੀ ਚੱਲਦੀ ਪਈ ਸੀ ਖਹਿਬਾਜ਼ੀ, ਉਹਦੇ ਮੁਤਾਬਕ ਉਹਨਾਂ ਨੇ ਪਤਾ ਲੱਗਾ ਕਿ ਕੁੜੀ ਨੂੰ ਜ*ਹਿ*ਰ ਦੇ ਦਿੱਤੀ ਹੈ ਤੇ ਕੁੜੀ ਨੂੰ ਹਸਪਤਾਲ ਤੇ ਲਿਆਂਦਾ ਗਿਆ। ਹਸਪਤਾਲ ਉੱਥੋਂ ਲਿਆਂਦਾ, ਜਲੰਧਰ ਲੈ ਕੇ, ਜਲੰਧਰ ਤੋਂ ਉਹਨਾਂ ਨੇ ਡੀਐਮਸੀ ਰੈਫਰ ਕਰਤਾ, ਜਿੱਥੇ ਜਾ ਕੇ ਉਹਨਾਂ ਲੜਕੀ ਨੂੰ ਮ੍ਰਿਤਕ ਕਰਾਰ ਦਿੱਤਾ ਗਿਆ।
ਤੇ ਕਾਰਨ ਕੀ ਹੈ ਜੀ ਜਿਹੜਾ ਮਤਲਬ ਕਿ ਇਹ ਲੜਕੀ ਦੇ ਨਾਲ ਹੋਇਆ ਹੈ?
ਕਾਰਨ ਉਹਨਾਂ ਦਾ ਆਪਸੀ ਕੋਈ ਘਰੇਲੂ ਝਗੜਾ ਸੀਗਾ ਜੀ ਕੋਈ।
ਲੜਕੀ ਕਿੱਥੇ ਵਿਆਹੀ ਹੈ?
ਲੜਕੀ ਰਾਵਲਪਿੰਡੀ ਜੀ।
ਰਾਵਲਪਿੰਡੀ।
ਹਾਂਜੀ।
ਕਿਹਦੇ ਨਾਲ ਵਿਆਹੀ, ਕਿਹੜੇ ਪਰਿਵਾਰਿਕ ਮੈਂਬਰ ਆ ਉਹ?
ਪਰਿਵਾਰਕ ਮੈਂਬਰਾਂ ਦਾ ਮੈਨੂੰ ਪਤਾ ਨਹੀਂ ਇਹਨਾਂ ਦਾ।
ਇੱਕ ਲੜਕੇ ਦੇ ਕਿਸੇ ਹੋਰ ਨਾਲ ਰਿਲੇਸ਼ਨ ਦੀ ਗੱਲਬਾਤ ਕਰਦੇ ਆ, ਉਹ ਕੀ ਮਾਮਲਾ ਹੋਇਆ?
ਉਹ ਸੁਣਨ ਦੇ ਵਿੱਚ ਆਇਆ ਕਿ ਇਹਨਾਂ ਦਾ ਆਪਸੀ ਕੋਈ ਉਹਨਾਂ ਨਾਲ ਕੋਈ ਆਪਸੀ ਲੜਕੇ ਦੇ ਕੋਈ ਰਿਲੇਸ਼ਨ ਸੀਗੇ, ਉਹਦੇ ਕਰਕੇ ਉਹਨਾਂ ਨੇ ਕੋਈ ਕੁੜੀ ਨੂੰ ਪਤਾ ਲੱਗ ਗਿਆ ਤਾਂ ਪ੍ਰੋਬਲਮ ਆਈ ਕੋਈ।
ਹਾਂਜੀ, ਕੀ ਤੁਸੀਂ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਤਾਂ ਜੋ ਸਾਡੇ ਹੈਗੇ ਪੁਲਿਸ ਕਰਮੀਆਂ ਤੇ ਬੇਨਤੀ ਕਰਦੇ ਹਾਂ ਕਿ ਪਰਚਾ ਦਰਜ ਕੀਤਾ ਜਾਵੇ ਇਹਨਾਂ ਤੇ।
ਜਿਹੜੀ ਬੋਡੀ ਆ ਹੁਣ ਸਿਵਲ ਹਸਪੀਟਲ ਚ ਆ ਜਾਂ ਕਿਤੇ ਹੋਰ ਕਿਤੇ ਲੈ ਕੇ ਗਏ?
ਉਹ ਰਾਵਲਪਿੰਡੀ ਲੈ ਗਏ ਜਿੱਥੇ।
ਇਹ ਨਾ ਕੁੜੀ ਦੀ ਡੈਥ ਹੋਈ ਸੀਗੀ ਇਹ ਪਰਸੋਂ, ਤੇ ਕੱਲ ਉਹਨਾਂ ਨੇ ਇਦਾਂ ਕੀਤਾ ਜੀ, ਉਹ ਕੁੜੀ ਦੇ ਸਿਰ ਦੇ ਵਿੱਚ, ਇੱਕ ਮਿੰਟ ਭਾਜੀ, ਇੱਕ ਮਿੰਟ, ਆ ਕੀ ਕਰ ਆ ਕੀ ਕਰ ਰਹੇ ਤੁਸੀਂ?
ਹਾਂਜੀ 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 ਸਰ, ਹਾਂਜੀ।
ਆ ਤੁਸੀਂ ਕੀ ਕਰ ਰਹੇ ਆ?
ਹਾਂਜੀ ਸਰ।
ਮੇਰੀ ਮਰਜ਼ੀ ਮੈਂ ਜਾਣਾ ਕਿ ਨਹੀਂ, ਤੁਸੀਂ ਕਿੱਦਾਂ ਮੈਨੂੰ ਫੜ ਲਓਗੇ?
ਹਾਂਜੀ ਸਰ।
ਹੈ ਤੁਸੀਂ ਹੱਥ ਕਿੱਦਾਂ ਲਾਉਣੇ ਪਿੱਛੇ? ਮੈਂ ਬਾਈਟ ਦੇ ਰਿਹਾ, ਤੁਸੀਂ ਹੱਥ ਫੜ ਰਹੇ।
ਹਾਂਜੀ ਹਾਂਜੀ ਸਰ।
ਤੁਸੀਂ ਬੈਠੋ, ਮੈਂ ਆ ਰਿਹਾ ਬੁਲਟ ਤੇ।
ਸਰ, ਤੁਸੀਂ ਬੋਲੋ। ਹਾਂਜੀ ਹਾਂਜੀ ਸਰ।
ਤੇ ਇਹਨਾਂ ਨੇ ਕੁੜੀ ਜਿੱਦਾਂ ਮਤਲਬ ਕੁੜੀ ਦੇ ਰਿਲੇਸ਼ਨ, ਕੁੜੀ ਦੇ ਘਰ ਵਾਲੇ ਦੇ ਰਿਲੇਸ਼ਨ ਸੀਗੇ ਜੀ ਉਹਦੇ ਨਾਲ, ਆਪਣੇ ਉਹਦੀ ਚਾਚੀ ਦੇ ਨਾਲ, ਮੁੰਡੇ ਦੇ ਉਹਦੇ ਰਿਲੇਸ਼ਨ ਸੀਗੇ ਉਹਦੀ ਚਾਚੀ ਦੇ ਨਾਲ। ਤੇ ਕੁੜੀ ਨੂੰ ਪਤਾ ਲੱਗਾ, ਉਹ ਕੁੜੀ ਨੇ ਵਿਰੋਧ ਕੀਤਾ, ਆਪਣੇ ਮਾਪਿਆਂ ਨੂੰ ਦੱਸਣਾ ਚਾਹਿਆ, ਇਹਨਾਂ ਨੇ ਉਹਨਾਂ ਦੇ ਸਿਰ 'ਚ ਵੀ ਸੱਟਾਂ ਮਾਰੀਆਂ ਤੇ ਕੁੜੀ ਨੂੰ ਦਵਾਈ ਪਿਲਾ ਕੇ ਕੁੜੀ ਦੀ ਡੈਥ ਹੋ ਗਈ ਆ। ਬੋਡੀ ਸਾਡੇ ਕੋਲ ਹੈ ਜੀ, ਜਿੰਨੇ ਤੱਕ ਇਨਸਾਫ ਨਹੀਂ ਮਿਲਦਾ।
ਕੀ ਨਾਮ ਵਗੈਰਾ ਕੀ ਹੈ ਜੀ ਬੋਰਡ ਜਿਹੜਾ ਬੰਦਾ ਮਾਰਿਆ?
ਮੈਂ ਗੁੜੀਆ ਦਾ ਨਾਂ ਪੁੱਛਦਾ, ਜਿਹੜਾ ਮੁੰਡੇ ਦੀ ਭੈਣ ਆ, ਉਹ ਮੇਰਾ ਫਰੈਂਡ ਆ, ਉਹਨਾਂ ਲਖਵੀਰ ਆ ਜੀ।
ਨਹੀਂ, ਕਦੋਂ ਕਦੋਂ ਦਾ ਮਾਮਲਾ ਹੈ ਸਾਰਾ, ਕਦੋਂ ਹੋਈ ਘਟਨਾ?
ਇਹ ਜੀ 2 ਦਿਨ ਹੋ ਗਏ ਜੀ।
ਵਿਆਹੀ ਕਿੱਥੇ ਸੀ ਕੁੜੀ ਬਾਈ ਜੀ?
ਕੁੜੀ ਜੀ ਰਾਵਲਪਿੰਡੀ।
ਕਿਹੜੇ ਪਿੰਡ ਦਾ ਜੀ?
ਹਾਂਜੀ, ਇਹ ਸ਼ੈਪੂਰੀ ਤੋਂ ਜੀ, ਸ਼ਾਇਦ ਸ਼ੈਪੂਰੀ ਤੋਂ ਹੀ ਆ ਨਾ।
ਕਿਹੜੇ ਪਿੰਡ ਦੇ? ਪੂਰੀ।
ਤੇ ਵਿਆਹੀ ਕਿਹਦੇ ਨਾਲ, ਉਹਦਾ ਮੁੰਡੇ ਦਾ ਕੋਈ ਨਾਮ ਵਗੈਰਾ?
ਮੈਂ ਜੀ ਹਜੇ ਇੰਨਾ ਕੰਫਰਮ ਨਹੀਂ, ਮੈਂ ਤੁਹਾਨੂੰ ਸਾਰੀ ਜਾਣਕਾਰੀ ਅੱਧੇ ਪੌਣੇ ਘੰਟੇ ਬਾਅਦ ਦੇ
ਗੱਲ ਸ਼੍ਰੀਮਾਨ ਜੀ, ਸਾਨੂੰ ਇਤਲਾਹ ਮਿਲੀ ਸੀ ਕਿ ਪਤੀ ਪਤਨੀ ਜੋ ਮੁਸਕਾਨ ਤੇ ਉਹਦਾ ਪਤੀ ਸਨੀ ਆ, ਜੋ ਜ਼ਹਿਰੀਲੀ ਜ਼ਹਿਰ ਖਾਣ ਕਰਕੇ ਸਿਵਲ ਹਸਪੀਟਲ ਫਗਵਾੜਾ ਦਾਖਲ ਹੈ। ਸਾਡਾ ਆਈਓ ਉੱਥੇ ਪਹੁੰਚਾ, ਜੋ ਡਾਕਟਰ ਸਾਹਿਬ ਨੇ ਸੀਰੀਅਸ ਹਾਲਤ ਹੋਣ ਕਰਕੇ ਉਹਨਾਂ ਨੂੰ ਜਲੰਧਰ ਰੈਫਰ ਕਰਤਾ। ਉਹ ਸ੍ਰੀ ਰਾਮ ਹਸਪੀਟਲ ਜਲੰਧਰ ਦਾਖਲ ਹੋਏ। ਉਸ ਤੋਂ ਬਾਅਦ ਦੀ ਲੜਕੀ ਆ ਕੱਲ੍ਹ ਜੋ ਕਿ ਕਹਿੰਦੇ ਜ਼ਿਆਦਾ ਸੀਰੀਅਸ ਹੋ ਗਈ ਸੀ, ਉਹ ਲੜਕੀ ਕਰਕੇ ਫਿਰ ਅਸੀਂ ਉਹਨਾਂ ਨੂੰ DMC ਲੈ ਗਏ। ਦੋ ਉਸਦੀ ਮੌਤ ਹੋ ਚੁੱਕੀ, ਸਾਨੂੰ ਇਤਲਾਹ ਮਿਲੀ ਹੈ। ਪਰਿਵਾਰਕ ਮੈਂਬਰ ਆਏ ਆ, ਉਹਦੇ ਪਿਤਾ ਜੀ ਹੋਰ ਮੋਹਤਬਰ ਬੰਦੇ ਆਏ ਆ। ਜਿਹੜਾ ਬਾਪ ਆ ਸਰਜੀਤ ਸਿੰਘ ਆ, ਉਹਦੇ ਬਿਆਨ ਹੀ ਲਿਖ ਕੇ ਬਿਆਨਾਂ ਮੁਤਾਬਕ ਜੋ ਬਣਦੀ ਕਾਰਵਾਈ ਉਹ ਕਰ ਦਾਂਗੇ ਮੁਕੱਦਮਾ ਦਰਜ।
ਤੇ ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਮੌਤ ਦੇ ਕਾਰਨ ਸਾਹਮਣੇ ਆਏ?
ਮੌਤ ਦਾ ਕਾਰਨ ਇਹੀ ਹੈ ਕਿ ਝਗੜਾ ਸੀ, ਬਾਕੀ ਸਾਡੀ ਤਫਤੀਸ਼ ਆ, ਜੋ ਤਫਤੀਸ਼ ਵਿੱਚ ਜਿਹੜੇ ਤੱਥ ਹੋਣਗੇ, ਜਿਹੜਾ ਦੋਸ਼ੀ ਪਾਏਗਾ, ਅਸੀਂ ਉਸ ਕਾਰਵਾਈ ਕਰਾਂਗੇ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਕਿਹਾ ਉਹਦੇ ਬਿਆਨਾਂ ਮੁਤਾਬਕ ਕਾਰਵਾਈ ਹੋ ਰਹੀ ਆ।
ਮੇਰਾ ਨਾਮ ਭਾਜੀ ਮਨਮੋਹਨ ਸਿੰਘ ਹੈ।
ਅੱਜ ਰਾਵਲਪਿੰਡੀ ਥਾਣੇ ਦੇ ਬਾਹਰ ਖੜੇ, ਕੀ ਮਾਮਲਾ ਕੀ ਸਰ?
ਭਾਜੀ, ਮਾਮਲਾ ਇਦਾਂ ਆ ਵੀ ਪਰਸੋਂ ਜਿਹੜੀ ਕੁੜੀ ਨੇ ਮੁੰਡੇ ਨੇ ਦੋਨਾਂ ਨੇ ਰੌਲਾ ਪਿਆ ਸੀਗਾ, ਇਹ ਪਾਇਆ ਸੀਗਾ ਵੀ ਇਹਨਾਂ ਨੇ ਦਵਾਈ ਖਾ ਲਈ ਆ। ਹਾਲਾਂਕਿ ਇਦਾਂ ਦੀ ਕੋਈ ਗੱਲ ਨਹੀਂ। ਹੁਣ ਸਾਨੂੰ ਪਤਾ ਲੱਗਦਾ ਆ ਵੀ ਜਿਹੜੀ ਦਵਾਈ ਆ ਉਹ ਕੁੜੀ ਨੂੰ ਧੱਕੇ ਨਾਲ ਖਿਲਾਈ ਗਈ ਆ। ਕੁੜੀ ਦੇ ਸਿਰ 'ਚ ਵੀ ਸੱਟਾਂ ਲੱਗੀਆਂ ਆ ਤੇ ਇੱਟ ਲੱਗੀ, ਇੱਟ ਦਾ ਨਿਸ਼ਾਨ ਆ ਸਿਰ 'ਚ, ਡੈੱਡ ਬੋਡੀ ਆ ਗੱਡੀ ਦੇ ਵਿੱਚ ਪਈ ਆ। ਅਸੀਂ ਇੱਥੇ ਆਏ ਆ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਹੁਣ ਸਾਡੀ ਦਰਖਾਸਤ ਇਹਨਾਂ ਲਿਖੀ ਆ, ਅੰਦਰ ਬੈਠੇ ਬਿਆਨ ਉਹਨਾਂ ਲਿਖਦੇ ਪਏ ਆ।
ਕੁੜੀ ਦਾ ਨਾਂ ਕੀ ਹੈ ਤੇ ਕਿੱਥੇ ਵਿਆਹੀ ਆ?
ਕੁੜੀ ਦਾ ਨਾਮ ਮੁਸਕਾਨ ਆ, ਸ਼ਾਮਨਗਰ ਤੋਂ ਫਗਵਾੜੇ ਤੋਂ ਕੁੜੀ ਹੈਗੀ ਆ।
ਵਿਆਹੀ ਕਿੱਥੇ?
ਇੱਥੇ ਰਾਵਲਪਿੰਡੀ ਵਿਆਹੀ ਆ ਸਨੀ ਨਾਲ, ਸਨੀ ਦੇ ਮੁੰਡੇ ਨਾਲ ਵਿਆਹੀ ਹੋਆ।
ਕਿਹਦੇ ਨਾਲ ਵਿਆਹੀ ਹੈ? ਕਿੰਨੀ ਦੇਰ ਹੋ ਗਈ ਸ਼ਾਦੀ ਨੂੰ?
ਸ਼ਾਦੀ ਨੂੰ 2-3 ਸਾਲ, 2 ਤੋਂ 2.5 ਸਾਲ ਦਾ ਸਮਾਂ ਹੋ ਗਿਆ ਆ। ਤੇ ਫਿਰ ਸਾਨੂੰ ਹੁਣ ਅੱਜ ਇਹ ਪਤਾ ਲੱਗਾ, ਕੁੜੀ ਦੇ ਫੋਨ ਦੇ ਵਿੱਚੋਂ ਚੈਟ ਨਿਕਲੀ ਆ ਕਿ ਉਹਦੇ ਆਪਣੀ ਚਾਚੀ ਨਾਲ ਜਿਹੜੇ ਸੀਗੇ ਗਲਤ ਸੰਬੰਧ ਸੀਗੇ ਮੁੰਡੇ ਦੇ, ਤੇ ਕੁੜੀ ਨੇ ਉਹਨੂੰ ਨੰਗੇ ਹੱਥੀਂ 2-3 ਵਾਰੀ ਫੜਿਆ। ਪਰ ਇਹਨਾਂ ਨੇ ਪਿੰਡ 'ਚ ਰੌਲਾ ਇਹ ਪਾਇਆ ਵੀ ਕੁੜੀ ਨੇ ਆਈਲੈਟ ਕੀਤੀ ਸੀ, ਉਹਦਾ ਬਾਹਰ ਦਾ ਨਹੀਂ ਬਣਿਆ, ਤਾਂ ਕਰਕੇ ਇਹਨਾਂ ਨੇ ਜਿਹੜੀ ਦਵਾਈ ਖਾਧੀ ਹੈਗੀ ਆ। ਪਰ ਇਦਾਂ ਦੀ ਕੋਈ ਗੱਲ ਨਹੀਂ। ਹੁਣ ਅਸੀਂ ਉਹਨਾਂ ਦੇ ਘਰ ਗਏ ਸੀਗੇ ਨਾ, ਕੁੜੀ ਦੀ ਡੈਥ ਕੱਲ੍ਹ ਦੀ ਹੋਈ ਉਹ ਆ, ਉਹਨਾਂ ਦੇ ਕੋਈ ਘਰ ਦਾ ਪਰਿਵਾਰਕ ਮੈਂਬਰ ਨਹੀਂ ਆਇਆ। ਤੁਸੀਂ ਭਾਵੇਂ ਇੱਥੇ ਦੇਖ ਲਓ, ਉਹ ਰਾਵਲਪਿੰਡੀ ਥਾਣੇ ਦੇ ਪਿੰਡ ਦੇ ਵਿੱਚ ਹੀ ਥਾਣਾ ਆ।
ਕੋਈ ਨਹੀਂ ਇੱਥੇ ਆਇਆ, 2 ਦਿਨ ਹੋ ਗਏ ਆ ਕੁੜੀ ਡੈਥ ਹੋਈ ਨੂੰ। ਪੋਸਟਮਾਰਟਮ ਵੀ ਕਰਾਉਣਾ ਕੁੜੀ ਦਾ, ਅਜੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਆ, ਨਾ ਉਹਨਾਂ ਵੱਲੋਂ ਕੋਈ ਸਾਡੇ ਅਫਸੋਸ ਤੌਰ ਤੇ ਆਇਆ ਵੀ ਤੁਹਾਡੇ ਨਾਲ ਜੀ ਬਹੁਤ ਮਾੜਾ ਹੋਇਆ ਹੈਗਾ।
ਤੇ ਸਣੀ
ਜੇ ਉਹਨਾਂ ਦੇ ਦਿਲ 'ਚ ਚੋਰ ਨਹੀਂ ਸੀ ਤੇ ਫਿਰ ਕਿਉਂ ਲੁਕਦੇ ਕਿਉਂ ਫਿਰਦੇ ਹੋ?
ਸਣੀ ਦਾ ਪਰਿਵਾਰ ਕਿੱਦਾਂ, ਕੋਈ ਮਿਲਿਆ ਘਰ?
ਉਹ ਸਾਨੂੰ ਕੋਈ ਨਹੀਂ ਮਿਲਿਆ ਜੀ, ਕੋਈ ਨਹੀਂ ਇੱਥੇ ਹੈਗਾ, ਨਾ ਸਾਨੂੰ ਘਰੇ ਮਿਲਿਆ।
ਕੋਈ ਗੱਲਬਾਤ?
ਕੁੜੀ ਦਾ ਅਸੀਂ ਫੋਨ ਲੈ ਕੇ ਆਏ ਆਪਣੇ ਤੇ ਬਰਾਮਦ ਕਰਕੇ, ਠੀਕ ਆ। ਇਹ ਗੱਲਾਂ ਸਾਨੂੰ ਨਹੀਂ ਪਤਾ ਸੀ, ਲੇਕਿਨ ਲੇਡੀਜ਼ ਨੂੰ ਵਿੱਚੋਂ ਵਿੱਚ ਸਾਰਿਆਂ ਨੂੰ ਗੱਲਾਂ ਪਤਾ ਸੀਗੀਆਂ। ਸਾਨੂੰ ਅੱਜ ਇਹ ਗੱਲ ਪਤਾ ਲੱਗੀ ਆ।
ਫੋਨ ਦੇ ਵਿੱਚੋਂ ਕੀ ਕਲੀਅਰ ਹੋਇਆ ਹੁਣ ਤੱਕ?
ਇਹ ਕਲੀਅਰ ਇਹ ਹੋਇਆ ਵੀ ਇਹਨਾਂ ਰੰਗੇ ਤੇ ਦੋ ਤਿੰਨ ਵਾਰੀ ਕੁੜੀ ਨੇ ਫੜਿਆ ਇਹਦੇ ਨਾਲ। ਸਾਨੂੰ ਤਾਂ ਪਹਿਲਾਂ ਵੀ ਫੜਿਆ, ਜਿੱਦਣ ਉਹ ਗੱਲ ਹੋਈ ਉਦਣ ਵੀ ਚਾਚੀ ਦਾ ਇਹਦਾ ਫੋਨ ਚੱਲਦਾ ਸੀ। ਉਦਣ ਫੋਨ ਚੱਲਣ ਤੋਂ ਬਾਅਦ ਇਹਨਾਂ ਨੇ ਉਹ ਦਵਾਈ ਖਾਧੀ ਹੈਗੀ ਆ। ਰੌਲਾ ਇਹਨਾਂ ਨੇ ਇਹ ਪਾਤਾ ਕਿ ਆਈਲੈਟ ਕੀਤੀ ਕੁੜੀ ਨੇ, ਬਾਹਰ ਦਾ ਕੰਮ ਨਹੀਂ ਬਣਦਾ।
ਦਵਾਈ ਦੋਨਾਂ ਨੇ ਖਾਧੀ?
ਹਾਂਜੀ, ਦਵਾਈ ਕੁੜੀ ਨੇ ਖਾਧੀ ਆ, ਮੁੰਡੇ ਨੇ ਮੈਨੂੰ ਲੱਗਦਾ ਜਿੱਥੇ ਤੱਕ ਲੱਗ ਰਿਹਾ ਨਾਟਕ ਲੱਗ ਰਿਹਾ ਸਾਨੂੰ, ਕਿਉਂਕਿ ਜੇ ਇਦਾਂ ਦੀ ਗੱਲ ਹੁੰਦੀ, ਜੇ ਦਵਾਈ ਕੁੜੀ ਨੇ ਖਾਧੀ, ਕੁੜੀ ਮਰ ਗਈ ਆ ਤੇ ਮੁੰਡਾ ਕਿੱਦਾਂ ਬਚ ਸਕਦਾ ਆ?
ਤੁਸੀਂ ਰਾਵਲਪਿੰਡੀ ਥਾਣੇ ਆਏ, ਐਸਐਚਓ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ, ਕੀ ਗੱਲਬਾਤ?
ਸਾਡੀ ਹੁਣ ਗੱਲ ਹੋਈ, ਅੰਦਰ ਬਿਆਨ ਚੱਲ ਰਹੇ ਸਾਡੇ।
ਕੀ ਕਹਿੰਦੇ ਹੁਣ?
ਉਹ ਕਹਿੰਦੇ ਸਾਡੇ ਕੰਪਲੇਂਟ, ਸਾਡੀ ਪਹਿਲਾਂ ਕੰਪਲੇਂਟ ਨਹੀਂ ਕਿਸੇ ਨੇ ਸੁਣੀ, ਨਹੀਂ ਕਾਰਵਾਈ ਨਹੀਂ ਸੁਣੀ ਕਿਸੇ ਨੇ। ਜਦੋਂ ਅਸੀਂ ਸਾਰੇ ਜਣੇ ਰਿਸ਼ਤੇਦਾਰ ਇਕੱਠੇ ਹੋ ਕੇ, ਸਾਰੇ ਇਕੱਠੇ ਹੋ ਕੇ ਆਏ ਆ, ਪ੍ਰੈਸ਼ਰਾਈਜ਼ ਕੀਤਾ, ਫੇਰ ਜਾ ਕੇ ਸਾਡੇ ਨਾਲ ਗੱਲ ਸੁਣ ਕੀਤੀ।
ਤੁਹਾਡੀ ਕੀ ਮੰਗ ਕੀ ਆ ਹੁਣ?
ਸਾਡੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਸਾਡੀ 22 ਸਾਲ 23 ਸਾਲ ਦੀ ਜਵਾਨ ਲੜਕੀ ਜਿਹੜੀ ਹੈਗੀ ਆ ਮਾਰ ਦਿੱਤੀ ਗਈ ਆ।
ਸਰ, ਹੁਣ ਜਿਹੜੀ ਡੈਡ ਬੋਡੀ ਆ, ਉਹ ਮਤਲਬ ਕਿ ਸਿਵਲ ਹਸਪੀਟਲ ਵਿੱਚ ਆ ਜਾਂ ਮਤਲਬ ਕਿ
ਨਹੀਂ, ਇੱਥੇ ਗੱਡੀ ਦੇ ਵਿੱਚ ਪਈ ਹੋਈ ਆ ਜੀ, ਇੱਥੇ ਲੈ ਕੇ ਥਾਣੇ ਲੈ ਕੇ ਆਏ ਹੋਏ ਆ ਅਸੀਂ।
ਥਾਣੇ?
ਇਹ ਤਾਂ ਲੇਡੀਜ਼ ਨੂੰ ਗੱਲ ਪਤਾ ਸੀ, ਸਾਨੂੰ ਤਾਂ ਹੁਣੇ ਰੌਲੇ ਪਏ ਤੇ ਗੱਲ ਪਤਾ ਲੱਗੀ ਆ ਸਾਰੀ ਗੱਲ।
ਹਾਂਜੀ, ਜਤਿੰਦਰ ਰਾਮ ਜੀ।
ਹਾਂਜੀ, ਕਿੱਥੇ ਦੇ ਆਪਾਂ?
ਤੇ ਆਪਾਂ ਸ਼ਾਮ ਨਗਰ ਫਗਵਾੜੇ ਦੇ ਰਹਿਣ ਵਾਲੇ ਆ ਜੀ।
ਅੱਜ ਜਿਹੜਾ ਤੁਸੀਂ ਇੱਕ ਧਰਨਾ ਜਿਹਾ ਲਾਇਆ, ਇਹ ਕਿਸ ਸੰਬੰਧ ਵਿੱਚ ਧਰਨਾ ਲਾਇਆ?
ਹਾਂਜੀ, ਤੇ ਸਰ ਸਾਡੀ ਜੀ ਭੈਣ ਦਾ ਰਾਵਲਪਿੰਡੀ ਵਿਆਹ ਹੋਇਆ ਸੀਗਾ ਜੀ। ਉਹਨਾਂ ਦੇ ਘਰ ਵਿੱਚ ਥੋੜਾ ਬਹੁਤਾ ਕਲੇਸ਼ ਰਹਿੰਦਾ ਸੀਗਾ, ਉਸ ਦੇ ਕਰਕੇ ਜੀ ਉਹਨਾਂ ਦੇ ਪਰਿਵਾਰ ਵੱਲੋਂ ਤੇ ਮੁੰਡੇ ਵੱਲੋਂ ਸਾਡੀ ਕੁੜੀ ਨਾਲ ਕੁੱਟਮਾਰ ਕੀਤੀ ਗਈ ਆ ਤੇ ਉਹਨੂੰ ਜ਼ਹਿਰ ਦੇ ਦਿੱਤੀ ਗਈ ਆ।
ਜਿਹੜੀ ਤੁਹਾਡੀ ਸਿਸਟਰ ਆ, ਉਹਦਾ ਨਾਮ ਵਗੈਰਾ ਕੀ ਹੈ?
ਮੁਸਕਾਨ ਆ ਜੀ ਉਹਦਾ ਨਾਮ ਜੀ, ਮੁਸਕਾਨ।
ਹੈ, ਕਿੱਥੇ ਦੇ ਰਹਿਣ ਵਾਲੇ ਆ ਜੀ?
ਕਦੋਂ ਵਿਆਹ ਹੋਇਆ ਸੀ ਭਾਜੀ?
ਇਹ ਜੀ ਰਾਵਲਪਿੰਡੀ ਦੇ ਜੀ।
ਰਾਵਲਪਿੰਡੀ।
ਕਦੋਂ ਕਦੋਂ ਹੋਇਆ ਸੀ ਵਿਆਹ?
ਇਹ ਵਿਆਹ ਹੋਏ ਨੂੰ ਜੀ 2 ਤੋਂ 2.5 ਸਾਲ ਹੋ ਗਏ ਤੇ ਇਹ ਕੰਮ ਪਰਸੋਂ ਹੋਇਆ ਜੀ। ਸਾਨੂੰ ਇਹਨਾਂ ਨੇ ਦੱਸਿਆ ਵੀ ਜਦੋਂ ਕੁੜੀ ਨੇ ਜ਼ਹਿਰ ਵੀ ਪੀਤੀ, ਸਾਨੂੰ ਉਹਨਾਂ ਦੇ ਘਰੋਂ ਵੀ ਕੋਈ ਫੋਨ ਨਹੀਂ ਆਇਆ। ਸਾਨੂੰ ਬਾਹਰੋਂ ਕਿਸੇ ਨੇ ਫੋਨ ਕੀਤਾ, ਉੱਥੇ ਕਿਸੇ ਆਂਢ ਗੁਆਂਢ ਨੇ ਵੀ ਤੁਹਾਡੀ ਕੁੜੀ ਨੂੰ ਇਦਾਂ ਉਹਨਾਂ ਨੇ ਜ਼ਹਿਰ ਜ਼ੂਰ ਪੀ ਲਈ ਆ, ਸਿਵਲ ਹਸਪੀਟਲ ਲੈ ਕੇ ਚਲੇ ਗਏ ਆ।
ਵਿਆਹੀ ਹੈ ਰਾਵਲਪਿੰਡੀ ਹੈ?
ਹਾਂਜੀ, ਰਾਵਲਪਿੰਡੀ।
ਤੇ
ਤੇ ਇਹਦੇ ਘਰ ਵਾਲੇ ਦਾ ਕੀ ਨਾਮ ਵਗੈਰਾ ਕੀ ਸੀ ਉਸ ਟਾਈਮ?
ਅਰੇ ਘਰ ਵਾਲੇ ਦਾ ਨਾਮ ਸਨੀ ਆ ਜੀ। ਤੇ ਉਸ ਤੋਂ ਬਾਅਦ ਜੀ ਸਾਨੂੰ ਕੋਈ ਇਹਨਾਂ ਨੇ ਫੋਨ ਵੀ ਨਹੀਂ ਕੀਤਾ, ਸਾਨੂੰ ਬਾਹਰੋਂ ਪਤਾ ਲੱਗਾ ਇਦਾਂ ਹੋਈ ਆ। ਤੇ ਸਾਡੀ ਕੁੜੀ ਦੇ ਸਿਰ ਦੇ ਵਿੱਚ ਵੀ ਸੱਟ ਲੱਗੀ ਹੋਈ ਆ ਜੀ।
ਬਾਕੀ ਪਰਿਵਾਰਿਕ ਮੈਂਬਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰਕ ਮੈਂਬਰ ਦੇ ਵਿੱਚ ਜੀ ਮੁੰਡੇ ਵੱਲੋਂ ਜੀ ਉਹਨਾਂ ਦੇ ਜੀ ਮੰਮੀ ਡੈਡੀ ਉਹਨਾਂ ਦੇ ਨਾਲ ਹੀ ਰਹਿੰਦੇ ਤੇ ਇੱਕ ਉਹਨਾਂ ਦਾ ਬ੍ਰਦਰ ਵੀ ਆ ਜੀ।
ਹਾਂਜੀ ਹਾਂਜੀ।
ਜਿਹੜਾ ਸਣੀ ਦੇ ਆ,
ਨਹੀਂ, ਜਦੋਂ ਕੁੜੀ ਨੂੰ ਹਸਪੀਟਲ ਤੁਸੀਂ ਲੈ ਕੇ ਆਏ ਆ, ਕਿੱਦਾਂ ਦੀ ਹਾਲਾਤ ਸੀ ਕੁੜੀ?
ਕੁੜੀ ਦੇ ਹਾਲਾਤ ਉਸ ਟਾਈਮ ਸਰ ਠੀਕ ਸੀਗੇ ਜੀ। ਮੁੰਡਾ ਵੀ ਕਹਿੰਦੇ ਸੀ ਦੋਨਾਂ ਨੇ ਜ਼ਹਿਰ ਪੀਤੀ, ਮੁੰਡੇ ਨੇ ਜ਼ਿਆਦਾ ਪੀ ਲਈ ਆ, ਕੁੜੀ ਨੇ ਘੱਟ ਪੀਤੀ, ਉਹਨਾਂ ਨੇ ਇਹ ਸਾਨੂੰ ਦੱਸਿਆ। ਤੇ ਪਰ ਸਾਡੀ ਕੁੜੀ ਦੀ ਡੈਥ ਹੋ ਗਈ, ਮੁੰਡਾ ਹਾਲੇ ਤੱਕ ਬਿਲਕੁਲ ਸਹੀ ਆ ਜੀ।
ਜਿਹੜਾ ਸਣੀ ਆ, ਸਣੀ ਦੇ ਵੀ ਕੋਈ ਹੈ ਔਲਾਦ?
ਹਾਂਜੀ, ਸਨੀ ਜੀ ਉਹ ਵੀ ਹਸਪੀਟਲ ਦਾਖਲ ਆ, ਪਰ ਉਹ ਨਾਰਮਲ ਆ ਜੀ।
ਨਹੀਂ, ਕੋਈ ਬੇਟਾ ਜਾਂ ਬੇਟੀ ਕੋਈ?
ਨਹੀਂ, ਤੁਹਾਨੂੰ ਕੀ ਲੱਗਦਾ ਉਹਦੇ ਮੌਤ ਦਾ ਕਾਰਨ ਕੀ
ਨਹੀਂ ਜੀ, ਉਹਨਾਂ ਦੇ ਨਹੀਂ ਜੀ।
ਉਹਨਾਂ ਦਾ ਘਰ ਦੇ ਵਿੱਚ ਕਲੇਸ਼ ਸੀ ਉਹਨਾਂ ਦਾ ਥੋੜਾ ਜਿਹਾ ਜੀ, ਕਿਸੇ ਨਾਲ ਚੱਕਰ ਸੀਗਾ। ਉਹ ਜਦੋਂ ਉਹਨੂੰ ਪਤਾ ਲੱਗ ਗਿਆ ਸਾਡੀ ਭੈਣ ਨੂੰ, ਉਸ ਤੋਂ ਬਾਅਦ ਇਹ ਕੰਮ ਹੋਇਆ ਜੀ।
ਕਿਹਦੇ ਰਿਲੇਸ਼ਨ ਸੀ ਜਿਹੜੇ ਤੁਸੀਂ ਦੱਸ ਉਹਦੇ ਹਸਬੈਂਡ ਦੇ ਕਿਸੇ ਨਾਲ ਰਿਲੇਸ਼ਨ?
ਸਨੀ ਦੇ ਜੀ। ਹਾਂਜੀ।
ਕੋਈ ਮੰਗ ਵਗੈਰਾ ਤਾਂ ਨਹੀਂ ਕਰਦੇ ਜੀ?
ਹਾਂਜੀ।
ਫੈਮਿਲੀ ਜੋ ਚਾਚੀ ਲੱਗਦੀ ਹੈ ਜੀ।
ਦਾਜ ਦੂਜ ਦੀ ਕੋਈ ਮੰਗ ਵਗੈਰਾ ਜਾਂ?
ਦਾਜ ਦੀ ਮੰਗ ਤਾਂ ਆਪਾਂ ਨਹੀਂ ਸਰ ਹਲੇ ਇਹਦੇ ਬਾਰੇ ਨਹੀਂ ਮੈਨੂੰ।
ਲੜਕੇ ਦੇ ਤੁਸੀਂ ਦੱਸਦੇ ਆ ਵੀ ਉਹਦੇ ਰਿਲੇਸ਼ਨ ਸੀ, ਕਿਹਦੇ ਨਾਲ ਰਿਲੇਸ਼ਨ ਸੀਗੇ?
ਉਹਨਾਂ ਦੇ ਉਹਦੇ ਚਾਚੀ ਨਾਲ ਸੀਗੇ ਜੀ।
ਉਹ ਤੋਂ ਲੈ ਕੇ ਇਹ ਸਾਰਾ?
ਹਾਂਜੀ, ਉਹਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ ਜੀ, ਉਸ ਤੋਂ ਬਾਅਦ ਹੀ ਹੋਇਆ।
ਕੀ ਆਪਾਂ ਮਤਲਬ ਪ੍ਰਸ਼ਾਸਨ ਤੋਂ ਮੰਗ ਰੱਖਦੇ ਆਪਾਂ?
ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਰੱਖਦੇ ਹਾਂ ਜੀ, ਉਹਨਾਂ ਦੇ ਪਰਿਵਾਰ ਤੇ ਪਰਚਾ ਕੀਤਾ ਜਾਣਾ ਚਾਹੀਦਾ, ਅਟੈਂਪਟ ਟੂ ਮਰਡਰ the case ਜੋ ਵੀ ਬਣਦਾ ਆ, ਤੇ ਉਹਨਾਂ ਨੂੰ ਅੰਦਰ ਦਿੱਤਾ ਜਾਣਾ ਚਾਹੀਦਾ ਜੀ ਛੇਤੀ ਛੇਤੀ।
ਤੇ ਹੁਣ ਬੋਡੀ ਸਿਵਲ ਹਸਪਤਾਲ ਲੈ ਕੇ ਚੱਲੇ?
ਹੁਣ ਜੀ ਅਸੀਂ ਰਾਵਲਪਿੰਡੀ ਬੋਡੀ ਲੈ ਕੇ ਚਲੇ ਗਏ ਜੀ ਸਾਰੇ ਜਾਣੇ। ਉਹ ਕਹਿੰਦੇ ਜੀ ਪਰਚਾ, ਹਾਂਜੀ, ਪਰਚਾ ਕਰੂਗੇ ਤਾਂ ਫੇਰ ਅਸੀਂ ਉਸ ਤੋਂ ਬਾਅਦ ਕਾਰਵਾਈ ਕਰਾਂਗੇ ਜੀ ਆਪਣੀ।
ਪੁਲਿਸ ਅਧਿਕਾਰੀਆਂ ਨਾਲ ਹੋਈ ਤੁਹਾਡੀ ਗੱਲ?
ਹਾਂਜੀ।
ਪੁਲਿਸ ਦੇ ਅਧਿਕਾਰੀ?
ਹਾਂਜੀ, ਉਹ ਵੀ ਨਾਲੇ ਹੀ ਗਏ ਹੋਏ ਆ ਜੀ।